ਕੰਟਰਾਸਟ ਦੁਪੱਟੇ ਨਾਲ ਨਵਾਂ ਫੈਬਰਿਕ, ਨਵਾਂ ਡਿਜ਼ਾਈਨ ਲੈ ਕੇ ਆਇਆ ਤੁਹਾਡੇ ਵਾਸਤੇ। ਕੰਬੀਨੇਸ਼ਨ ਦੁਪੱਟਾ ਬਣ ਕੇ ਆਇਆ, ਇੰਨਾ ਪਿਆਰਾ ਆਰਟੀਕਲ, ਪੈਚ ਵਰਕ ਕਰਿਆ ਹੋਇਆ ਬਾਰਡਰ ਤੇ, ਤੇ ਕੰਟਰਾਸਟ ਦੁਪੱਟੇ, ਤਿੰਨ ਰੰਗ, ਤਿੰਨੇ ਰੰਗ ਸੋਹਣੇ ਤੇ ਡਿਜ਼ਾਈਨ ਬਿਲਕੁਲ ਨਵਾਂ। ਤੇ ਜਿਹੜਾ ਫੈਬਰਿਕ ਆਏਗਾ ਉਹ ਵੀ ਬਿਲਕੁਲ ਨਵਾਂ। ਕਲਰ ਕੰਬੀਨੇਸ਼ਨ ਬੜਾ ਪਿਆਰਾ ਹੈ ਜੀ, ਤਿੰਨੇ ਰੰਗ ਕੰਟਰਾਸਟ ਬੜੇ ਸੋਹਣੇ। ਆਹ ਚੈੱਕ ਕਰੋ ਜੀ, ਪੀਸ ਬਣਾਇਆ ਲਾਜਵਾਬ। ਫੈਬਰਿਕ ਨਵਾਂ ਹੈ ਜੀ, ਸਲਫ ਬਣੀ ਹੋਈ ਹੈ ਫੈਬਰਿਕ ਦੇ ਵਿੱਚ। ਫੈਬਰਿਕ ਬਹੁਤ ਸੋਹਣਾ ਹੈ, ਸ਼ਿਮਰ ਟਾਈਪ ਫੈਬਰਿਕ ਹੈ, ਜਿਵੇਂ ਆਪਾਂ ਖੀਮ ਖਾਬ ਵੀ ਕਹਿ ਸਕਦੇ ਆ, ਬਨਾਰਸੀ ਵੀ ਕਹਿ ਸਕਦੇ ਆ। ਫੈਬਰਿਕ ਬਹੁਤ ਸੋਹਣਾ ਹੈ, ਸਾਰਾ ਫਰੰਟ ਹੈਵੀ, ਸਾਰਾ ਪੈਚ ਵਰਕ ਦਾ ਕੰਮ, ਦਬਕੇ ਵਰਕ ਦਾ, ਪ੍ਰੋਪਰ ਬਾਜੂ ਤੇ ਕੰਮ, ਪਿਓਰ ਕਰੇਪ ਦੀ ਬਾਟਮ, ਕੰਬੀਨੇਸ਼ਨ ਦੁਪੱਟਾ। ਦੁਪੱਟਾ ਆ ਰਿਹਾ ਕੰਟਰਾਸਟ ਦੇ ਵਿੱਚ, ਫੋਰ ਸਾਈਡਡ ਕੰਟਰਾਸਟ ਦੁਪੱਟਾ ਆ ਰਿਹਾ। ਸ਼ੇਡ ਚੈੱਕ ਕਰੋ ਕਿੰਨੇ ਪਿਆਰੇ ਨੇ। ਇੱਕ ਆ ਰਿਹਾ ਜੀ ਆਹ ਵਾਲਾ ਕਲਰ ਕੰਬੀਨੇਸ਼ਨ, ਦੇਖੋ ਕਿੰਨਾ ਪਿਆਰਾ ਨਵਾਂ ਕੰਟਰਾਸਟ ਕਲਰ। ਆਹ ਚੈੱਕ ਕਰੋ ਨਵਾਂ ਕਲਰ ਕੰਬੀਨੇਸ਼ਨ, ਓਏ ਹੋਏ, ਜ਼ਬਰਦਸਤ ਕੰਬੀਨੇਸ਼ਨ ਲੈ ਕੇ ਆਇਆ। ਅਲਟੀਮੇਟ ਪੀਸ ਆ, ਜਲਦੀ ਜਲਦੀ ਬਾਏ ਕਰ ਲਓ। ਯਾਰ ਉਹਨੂੰ ਸਾਇਲੈਂਟ। ਗਾਬਰਡਿਨ ਸਿਲਕ ਦੇ ਵਿੱਚ ਆਰਟੀਕਲ ਲੈ ਕੇ ਆਇਆ, ਅੰਟੀਕ ਵਰਕ, ਦਬਕੇ ਵਰਕ ਦਾ ਕੰਮ, ਇੰਨਾ ਸੋਹਣਾ ਆਰਟੀਕਲ। ਮੈਂ ਕਹਿੰਦਾ ਜਿਹੜੀ ਆਹ ਵਾਲੀ ਆਈਟਮ ਹੈ ਨਾ, ਐਦਾਂ ਦੇ ਸੂਟ ਨਹੀਂ ਤਾਂ 15,000, 20,000 ਤੋਂ ਘੱਟ ਨਹੀਂ ਬਣਦੇ। ਸੱਚਾਈ ਦੱਸ ਰਿਹਾ ਇਹ ਗੱਲ ਮੈਂ, ਕਿਉਂਕਿ ਕੱਪੜਾ ਵੀ ਮਹਿੰਗਾ। ਸਭ ਤੋਂ ਵੱਡੀ ਗੱਲ ਇੱਕ ਚੀਜ਼ ਹੋਰ ਦੱਸਣ ਲੱਗੇ ਆ ਕਿ ਪਿਓਰ ਕਮਲ ਚਨੂਨ ਦਾ ਜਿਹੜਾ 1500 ਰੁਪਏ ਦਾ ਚਿੱਟਾ ਦੁਪੱਟਾ ਜੀ, ਉਹ ਲੱਗਿਆ ਹੋਇਆ। ਇੱਕ ਤਾਂ ਹੁੰਦਾ ਸੈਮੀ ਚਨੂਨ, ਇਹ ਹੈਗਾ ਪਿਓਰ ਦਾ ਕਮਲ ਚਨੂਨ ਦਾ ਦੁਪੱਟਾ। ਸੋ ਰੰਗ ਚੈੱਕ ਕਰੋ ਜੀ, ਪਿਓਰ ਸਿਲਕ ਦਾ ਸੂਟ ਲੈ ਕੇ ਆਇਆ ਔਰ ਰੇਂਜ ਬਿਲਕੁਲ ਘੱਟ ਲੈ ਕੇ ਆਇਆ ਔਰ ਸੂਟ ਜ਼ਬਰਦਸਤ ਲੈ ਕੇ ਆਇਆ। ਸੋ ਵੀਡੀਓ ਨੂੰ ਸ਼ੇਅਰ ਕਰਿਓ। ਸੋ ਇੰਨਾ ਪਿਆਰਾ ਆਰਟੀਕਲ, ਬੁਕਿੰਗ ਆਪਣੀ ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਕਰਾ ਲਿਓ, ਕਿਉਂਕਿ ਇਹ ਆਈਟਮ ਤੁਹਾਨੂੰ ਮਾਰਕੀਟ ਦੇ ਵਿੱਚ ਜੇ ਤੁਸੀਂ ਰੇਹੜੀ ਕਰਵਾਉਣ ਵੀ ਚੱਲਦੇ ਹੋ ਨਾ, ਤਾਂ 15-20 ਹਜ਼ਾਰ ਰੁਪਏ ਤੋਂ ਘੱਟ ਨਹੀਂ ਮਿਲਦੀ। ਪਰ ਰੇਟ ਜੋ ਦਵਾਂਗਾ, ਪਿਓਰ ਕਮਲ ਦਾ ਦੁਪੱਟਾ, ਰੇਟ ਮੈਂ ਵੀਡੀਓ 'ਚ ਦੱਸਾਂਗਾ, ਵੀਡੀਓ ਨੂੰ ਪੂਰਾ ਦੇਖਿਓ ਜੇ ਸੂਟ ਬਾਏ ਕਰਨਾ ਹੈ। ਪੂਰਾ ਫਰੰਟ ਪਿਓਰ ਗਾਬਰਡਿਨ ਸਿਲਕ ਫੈਬਰਿਕ ਆ ਰਿਹਾ, ਕ੍ਰੋਸ ਕਲਰ ਮਜੰਟਾ ਸ਼ੇਡ ਹੈ, ਸਾਰਾ ਫਰੰਟ ਹੈਵੀ, ਪ੍ਰੋਪਰ ਸਲੀਵਸ ਤੇ ਕੰਮ, ਪਿਓਰ ਕਮਲ ਚਨੂਨ ਦਾ ਦੁਪੱਟਾ। ਦੁਪੱਟੇ ਤੇ ਆ ਰਿਹਾ ਜੀ ਕਾਰਨਰ ਵਰਕ ਤੇ ਬੂਟੀ ਵਰਕ, ਬੜਾ ਸ਼ਾਨਦਾਰ ਆਰਟੀਕਲ ਹੈ। ਔਰ ਰੇਂਜ ਜਿਹੜੀ ਆਊਗੀ ਇਹਦੀ ਰੇਂਜ ਸੁਣ ਲਓ, ਮੈਂ ਰੇਂਜ ਪਹਿਲਾਂ ਹੀ ਦੱਸਣ ਲੱਗਿਆ। ਜਿਹੜਾ ਇਸ ਦਾ ਰੇਟ ਆ ਰਿਹਾ ਜੀ, ਉਹ ਆ ਰਿਹਾ ਸਿਰਫ 8000 ਰੁਪਏ। 8000 ਰੁਪਏ ਇਸ ਦਾ ਪ੍ਰਾਈਸ ਆ ਰਿਹਾ। ਸ਼ੇਡ ਚੈੱਕ ਕਰੋ, orange shade, Pakistani green colour, purple shade, ਚਾਰ ਰੰਗ, ਚਾਰੇ ਰੰਗ ਸੋਹਣੇ, ਜਿਹੜਾ ਮਰਜ਼ੀ ਰੰਗ ਬਾਏ ਕਰ ਲਓ। ਖਾਦੀ ਸਿਲਕ ਦਾ ਆਰਟੀਕਲ ਜੀ, ਤਿੰਨ ਮੇਨ ਕਲਰ ਨੇ ਇਹ, ਰਾਇਲ ਬਲੂ, ਰੈੱਡ ਤੇ ਬਲੈਕ। ਬਲੈਕ ਤਾਂ ਆਲਵੇਜ਼ ਸ਼ਾਰਟ ਲਿਸਟ ਰਹਿੰਦਾ, ਕਿਉਂਕਿ ਬਲੈਕ ਕਲਰ ਹਰ ਕਿਸੇ ਦਾ ਫੇਵਰਟ ਹੁੰਦਾ, ਔਰ ਬਲੈਕ ਕਲਰ ਹਮੇਸ਼ਾ ਹੀ ਸ਼ਾਰਟ ਲਿਸਟ ਦੇ ਵਿੱਚ ਰਹਿੰਦਾ ਹੈ। ਡਿਜ਼ਾਈਨ ਚੈੱਕ ਕਰੋ, ਖਾਦੀ ਸਿਲਕ ਦਾ ਆਰਟੀਕਲ ਲੈ ਕੇ ਆਇਆ, ਦਬਕੇ ਵਰਕ ਦਾ, ਬੁਟੀਕ ਮੇਡ ਆਰਟੀਕਲ। ਨੈਕ ਦੇਖੋ ਕਿੰਨਾ ਸ਼ਾਨਦਾਰ ਹੈ ਜੀ, ਨੈਕ ਦੀ ਡਿਜ਼ਾਈਨਿੰਗ ਦੇਖੋ, ਪ੍ਰੋਪਰ ਸਲੀਵਸ ਤੇ ਕੰਮ, ਬੜਾ ਸ਼ਾਨਦਾਰ ਪੀਸ ਹੈ। ਪ੍ਰੋਪਰ ਫਰੰਟ ਹੈਵੀ, ਸਾਰਾ ਦਬਕਾ ਵਰਕ ਹੈ। ਔਰ ਚੈੱਕ ਕਰੋ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦੁਪੱਟਾ। ਜਿਹੜਾ ਇਸ ਦਾ ਪ੍ਰਾਈਸ ਰਹੇਗਾ, ਉਹ ਰਹੇਗਾ 7000 ਰੁਪਏ। ਕਲਰ ਰੈੱਡ ਮਿਲੂਗਾ ਤੁਹਾਨੂੰ ਇੱਕ, ਇੱਕ ਮਿਲੂਗਾ ਬਲੈਕ। ਜਿਹੜਾ ਮਰਜ਼ੀ ਰੰਗ ਬਾਏ ਕਰ ਲਓ, 7000 ਰੁਪਏ ਪ੍ਰਾਈਸ ਹੈ, ਬੁਟੀਕ ਪੀਸ ਹੈ। ਹੈਂਡਵਰਕ ਦੇ ਵਿੱਚ ਆਰਟੀਕਲ ਲੈ ਕੇ ਆਇਆ, ਕੰਟਰਾਸਟ ਦੁਪੱਟੇ ਦੇ ਵਿੱਚ ਬੜਾ ਸੋਹਣਾ article, special for party wear, wedding wear, ultimate piece। Check ਕਰੋ ਜੀ ਡਿਜ਼ਾਈਨਿੰਗ, ਅੱਜ ਦੀ ਲਾਸਟ ਵੀਡੀਓ ਹੈ ਇਹ, ਮਤਲਬ ਕਿ ਲਾਸਟ ਸ਼ੂਟ ਕਰ ਰਹੇ ਹਾਂ। ਆ ਚੈੱਕ ਕਰੋ, ਲਾਸਟ ਵੀਡੀਓ ਨਹੀਂ, ਮਤਲਬ ਕਿ ਸਾਰਾ ਸਟਾਕ ਸ਼ੂਟ ਕਰਕੇ ਹਟੇ ਹਾਂ। ਹੁਣ ਲਾਸਟ ਸੈੱਟ ਹੈ ਇਹਦਾ ਮੈਂ ਡੈਫੀਨੇਟਲੀ ਸ਼ੂਟ ਕਰਨਾ ਹੀ ਸੀਗਾ, ਕਿਉਂਕਿ ਡਿਜ਼ਾਈਨ ਬਹੁਤ ਸੋਹਣਾ ਰੇਟ ਦੇ ਅਕੋਰਡਿੰਗ। ਫਰੰਟ ਪੂਰਾ ਹੈਵੀ, ਪ੍ਰੋਪਰ ਸਲੀਵਸ ਤੇ ਕੰਮ, ਕੰਟਰਾਸਟ ਦੁਪੱਟਾ, ਫੋਰ ਸਾਈਡ ਦੁਪੱਟਾ ਆ ਰਿਹਾ। ਰੇਟ ਆ ਰਿਹਾ 6750 ਰੁਪਏ, 6750। ਸ਼ੇਡ ਚੈੱਕ ਕਰੋ ਕਿੰਨੇ ਪਿਆਰੇ ਨੇ ਜੀ। ਲੋ ਜੀ, ਐਦਾਂ ਦੀ ਹੋਰ ਵੈਰਾਈਟੀ ਜੇ ਬਾਏ ਕਰਨੀ ਹੈ, ਸੋਹਣੀ ਸੋਹਣੀ ਵੈਰਾਈਟੀ ਬਾਏ ਕਰਨੀ ਹੈ, ਵੈਡਿੰਗ ਲਈ ਸ਼ਾਪਿੰਗ ਕਰਨੀ ਹੈ, ਤਾਂ ਸ਼ਾਪ ਤੇ ਜ਼ਰੂਰ ਵਿਜ਼ਿਟ ਕਰੋ। Amritsariya mal jain minte di Hatti sabzi mandi near Gandhi ground Samana district Patiala. ਕਿੰਨਾ ਸ਼ਾਨਦਾਰ ਡਿਜ਼ਾਈਨ ਲੈ ਕੇ ਆਇਆ ਤੁਹਾਡੇ ਵਾਸਤੇ। ਦੇਖੋ, ਪੈਚ ਵਰਕ ਤੇ ਦਬਕੇ ਵਰਕ ਦਾ ਕੰਮ ਹੈ। ਬੜਾ ਸੋਹਣਾ ਆਰਟੀਕਲ, ਰੇਟ ਦੇ ਅਕੋਰਡਿੰਗ ਬਹੁਤ ਸੋਹਣਾ ਸੂਟ ਹੈ। ਰੇਟ ਮੈਂਸ਼ਨ ਕਰਾਂਗੇ ਵੀਡੀਓ ਦੇ ਵਿੱਚ, ਵੀਡੀਓ ਨੂੰ ਪੂਰਾ ਦੇਖਿਓ। ਸਭ ਤੋਂ ਵੱਡੀ ਗੱਲ, English colour, totally English colour. ਜਿਨ੍ਹਾਂ ਨੂੰ ਬ੍ਰਾਈਟ ਕਲਰ ਨਹੀਂ ਚਾਹੀਦੇ, ਕੁਝ ਡੀਸੈਂਟ ਜਿਹੇ ਕਲਰ ਚਾਹੀਦੇ ਆ, ਤਾਂ ਕਲਰ ਬੜੇ ਸੋਹਣੇ, ਡਿਜ਼ਾਈਨ ਬਹੁਤ ਸੋਹਣਾ। ਮੈਂ ਤੁਹਾਨੂੰ ਦਿਖਾਣਾ ਪ੍ਰੋਪਰ ਓਪਨ ਕਰਕੇ। ਬੁਟੀਕ ਪੀਸ ਬਣਾਇਆ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਤੇ ਆਰਟੀਕਲ ਆ ਰਿਹਾ ਜੀ। ਅੱਛਾ, ਫਰੰਟ ਪੂਰਾ ਹੈਵੀ ਆ ਰਿਹਾ, ਟੋਟਲੀ ਹੈਂਡਵਰਕ ਦਾ ਪੀਸ। ਰੇਟ ਦੇ ਅਕੋਰਡਿੰਗ ਬੜਾ ਸੋਹਣਾ ਸੂਟ ਬਣ ਗਿਆ, ਰੇਟ ਗਲਤ ਤਾਂ ਨਹੀਂ ਲੱਗ ਗਿਆ ਕਿਤੇ ਨਾ? ਪਿਓਰ ਕਰੇਪ ਦੀ ਬਾਟਮ ਹੈ। ਇਹੀ ਇਦਾਂ ਦੇ ਆਰਟੀਕਲ ਹੁਣ 12-12 ਹਜ਼ਾਰ ਤੋਂ ਘੱਟ ਤਾਂ ਆ ਹੀ ਨਹੀਂ ਰੇਟ ਤੇ। ਦੁਪੱਟਾ ਆ ਰਿਹਾ ਜੀ ਸਾਰਾ ਬੂਟੀ ਵਰਕ ਦੇ ਵਿੱਚ। ਐਦਾਂ ਦੇ ਆਰਟੀਕਲ ਮੋਸਟਲੀ 10 12,000, 13,000 ਤੋਂ ਘੱਟ ਮਿਲਦੇ ਨਹੀਂ, ਪਰ ਇਹ ਪਹਿਲਾ ਆਰਟੀਕਲ ਹੈ ਜਿਹੜਾ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਬਣ ਕੇ ਆਇਆ। ਰੇਟ ਆ ਰਿਹਾ ਸਿਰਫ 8000 ਰੁਪਏ। ਕਲਰ ਚੈੱਕ ਕਰੋ, ਤਿੰਨ ਨੇ, ਤਿੰਨੇ ਰੰਗ ਸੋਹਣੇ ਨੇ, ਡੀਸੈਂਟ ਕਲਰ ਨੇ, ਬੜੇ ਪਿਆਰੇ ਸ਼ੇਡ ਨੇ। ਆ ਦੇਖੋ, ਇੰਗਲਿਸ਼ ਕਲਰ ਨੇ, ਬੁਟੀਕ ਪੀਸ ਬਣਾਇਆ, ਸਾਰਾ ਪੈਚ ਵਰਕ ਹੈ ਘੇਰੇ ਤੇ। ਕਲਰ ਚੈੱਕ ਕਰੋ ਕਿੰਨਾ ਪਿਆਰਾ। ਆ ਲਓ, ਥਰਡ ਰੰਗ ਆ ਰਿਹਾ ਲਵੈਂਡਰ ਸ਼ੇਡ। ਕਲਰ ਜਲਦੀ ਤੋਂ ਜਲਦੀ ਆਪਣਾ ਬਾਏ ਕਰ ਲਓ। ਜਿਹੜਾ ਇਸ ਦਾ ਪ੍ਰਾਈਸ ਰਹੇਗਾ ਜੀ 8000, 8000 ਰੁਪਏ। ਲਓ ਜੀ, ਬਰਬਰੀ ਦੇ ਵਿੱਚ ਮੈਂ ਆਰਟੀਕਲ ਲੈ ਕੇ ਆਇਆ ਤੁਹਾਡੇ ਵਾਸਤੇ, ਬੜਾ ਪਿਆਰਾ, ਰੇਟ ਦੇ ਅਕੋਰਡਿੰਗ ਸੂਟ ਬਹੁਤ ਸੋਹਣਾ। ਪੇਸਟਲ ਕਲਰ ਚਾਰਟ ਹੈ, ਚਾਰ ਰੰਗ ਨੇ, ਚਾਰੇ ਰੰਗ ਪਿਆਰੇ ਨੇ ਔਰ ਡਿਜ਼ਾਈਨ ਸਾਰਾ ਹੈਂਡਵਰਕ ਦੇ ਵਿੱਚ ਬਣਿਆ ਹੋਇਆ ਟੋਟਲੀ। ਆਪਾਂ ਪੀਸ ਚੈੱਕ ਕਰਦੇ ਹਾਂ। ਮੈਂ ਵੀ ਖੋਲ ਕੇ ਦੇਖਿਆ ਨਹੀਂ ਅਜੇ ਕਿ ਪੀਸ ਕਿੱਦਾਂ ਬਣਿਆ ਹੋਇਆ, ਮੈਂ ਵੀ ਤੁਹਾਡੇ ਨਾਲ ਹੀ ਦੇਖਾਂਗਾ। ਨੈਕ ਤੇ ਵਰਕ ਆਏਗਾ, ਨੈਕ ਉੱਤੇ ਵਰਕ ਆਏਗਾ, ਪ੍ਰੋਪਰ ਬਾਜੂ ਤੇ ਕੰਮ ਆਏਗਾ। ਪਿਓਰ ਬਰਬਰੀ ਦਾ ਟੋਟਲੀ ਹੈਂਡਵਰਕ ਦਾ ਪੀਸ ਹੈ। ਆ ਕੰਮ ਚੈੱਕ ਕਰੋ, ਦਬਕਾ, ਨੋਟਸ, ਰੇਸ਼ਮ, ਸੀਕੁਐਂਸ, ਕੱਟਦਾਣਾ, ਕੰਮ ਸਾਰਾ ਸੋਹਣਾ ਹੈ। ਬਿਊਟੀਫੁਲ ਆਰਟੀਕਲ, ਨੈਕ ਬਹੁਤ ਪਿਆਰਾ, ਪ੍ਰੋਪਰ ਸਲੀਵਸ ਤੇ ਕੰਮ, ਲੈਂਥ ਜਿੰਨੀ ਮਰਜ਼ੀ ਰੱਖੋ। ਪਿਓਰ ਕਰੇਪ ਦੀ ਬਾਟਮ ਆ ਰਹੀ ਹੈ, ਬਰਬਰੀ ਦਾ ਦੁਪੱਟਾ ਆ ਰਿਹਾ, ਦੁਪੱਟੇ ਤੇ ਸਾਰਾ ਬੂਟੀ ਵਰਕ ਦਾ ਕੰਮ ਕਰਿਆ ਹੋਇਆ। ਜਿਹੜਾ ਇਸ ਦਾ ਪ੍ਰਾਈਸ ਆਊਗਾ ਜੀ, ਉਹ ਆਏਗਾ ਜੀ 4100 ਰੁਪਏ, 4100। ਸ਼ੇਡ ਚੈੱਕ ਕਰੋ, ਲੈਮਨ, ਸਕਾਈ ਬਲੂ, ਨਵਾਂ ਜਾਂ ਪਿਸਤਾ ਗ੍ਰੀਨ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਚਾਰੇ ਸੋਹਣੇ ਨੇ। ਔਰਗੈਂਜ਼ਾ ਦੇ ਵਿੱਚ ਇੱਕ ਆਰਟੀਕਲ ਲੈ ਕੇ ਆਇਆ, ਬੜਾ ਸੋਹਣਾ ਡਿਜ਼ਾਈਨ ਹੈ ਜੀ, ਟੋਟਲੀ ਹੈਂਡਵਰਕ ਦਾ, ਫਰੰਟ ਪੂਰਾ ਹੈਵੀ ਹੈ, ਰੰਗ ਤਿੰਨ ਨੇ, ਪ੍ਰਾਈਸ ਵੀ ਠੀਕ ਹੈ, ਰੇਟ ਦੇ ਅਕੋਰਡਿੰਗ ਸੂਟ ਬਹੁਤ ਸੋਹਣਾ, special party wear, wedding wear, beautiful article ਹੈ ਜੀ। ਸੋ ਰੇਟ ਇਸ ਦਾ ਆ ਰਿਹਾ 9250, 9250, 9250।
9250 ਪ੍ਰਾਈਸ ਰਹੇਗਾ। ਪਿਓਰ ਔਰਗੈਂਜ਼ਾ ਦਾ ਬੜਾ ਸ਼ਾਨਦਾਰ ਪੀਸ ਬਣਾ ਹੋਇਆ, ਟੋਟਲੀ ਹੈਂਡਵਰਕ, ਫਰੰਟ ਪੂਰਾ ਹੈਵੀ। ਰੰਗ ਤਿੰਨ, ਤਿੰਨੇ ਰੰਗ ਸੋਹਣੇ। ਯੈਲੋ ਮਸਟਰਡ ਵੀ ਹੈ। ਦੋਵੇਂ ਸੈੱਟ ਕਰੀ। ਆ ਲਓ, ਫਰੰਟ ਪੂਰਾ ਹੈਵੀ, ਟੋਟਲੀ ਹੈਂਡਵਰਕ ਹੈ। ਘੇਰਾ ਬਹੁਤ ਸੋਹਣਾ, ਫਰੰਟ ਬਹੁਤ ਸੋਹਣਾ, ਬਾਜੂ ਤੇ ਕੰਮ, ਦੁਪੱਟਾ ਫੋਰ ਸਾਈਡ ਪਿਓਰ ਔਰਗੈਂਜ਼ਾ ਦੁਪੱਟਾ। ਨਾਲੇ ਵਾਸ਼ੇਬਲ ਆਈਟਮ ਹੈ ਇਹ ਕਿ ਤੁਸੀਂ ਇਹਨੂੰ ਵਾਸ਼ ਵੀ ਕਰ ਸਕਦੇ ਹੋ। ਰੰਗ ਤਿੰਨ ਮਿਲਣਗੇ। ਆ ਲਓ, ਸਪੈਸ਼ਲ ਹਲਦੀ ਦੇ ਫੰਕਸ਼ਨ ਲਈ ਯੈਲੋ ਮਸਟਰਡ ਕਲਰ। ਕਲਰ ਤਿੰਨੇ ਪਿਆਰੇ ਨੇ। ਲਓ ਜੀ, special for maroon colour bridal ਲਈ, ਸਪੈਸ਼ਲ ਫॉर ਬ੍ਰਾਈਡਲ ਮਹਿਰੂਨ ਸ਼ੇਡ। ਤਿੰਨੇ ਰੰਗ ਸੋਹਣੇ ਨੇ, ਕੋਈ ਵੀ ਰੰਗ ਬਾਏ ਕਰ ਲਓ। ਪਿਸਤਾ ਕਲਰ ਦਾ ਸਰਦਾਰੀ ਰੰਗ ਦਾ ਮੈਂ ਆਰਟੀਕਲ ਲੈ ਕੇ ਆਇਆ ਤੁਹਾਡੇ ਵਾਸਤੇ। ਦੁਪੱਟਾ ਬਹੁਤ ਸੋਹਣਾ ਬਣਿਆ, ਡਬਲ ਸ਼ੇਡ ਦਾ ਦੁਪੱਟਾ। ਡਿਜ਼ਾਈਨਿੰਗ ਦੇਖੋ, ਪੀਸ ਬਣ ਕੇ ਆਇਆ single boutique piece, solo article special. ਪਿਸਤਾ ਜਿਹਾ ਰੰਗ ਹੈ, ਕਲਰ ਬੜਾ ਪਿਆਰਾ, ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਫਰੰਟ ਪੂਰਾ ਹੈਵੀ, ਪ੍ਰੋਪਰ ਹੈਵੀ, ਸਲੀਵਸ ਤੇ ਕੰਮ। ਸਲੀਵਸ ਦਿਖਾ ਦਿਓ ਜੀ। ਸੌਫਟ ਕੁਆਲਿਟੀ ਦਾ ਸ਼ਿਮਰ ਫੈਬਰਿਕ ਹੈ ਇਹ ਔਰ ਪਿਓਰ ਕਰੇਪ ਦੀ ਬਾਟਮ, ਬਾਟਮ ਤੇ ਸਾਰਾ ਹੈਂਡਵਰਕ ਦਾ ਕੰਮ। ਦੁਪੱਟਾ ਚੈੱਕ ਕਰ ਲਓ ਜੀ। ਦੁਪੱਟਾ ਆ ਰਿਹਾ, ਪੱਲੇ ਦੇਖੋ ਕਿੰਨੇ ਪਿਆਰੇ, ਫੋਰ ਸਾਈਡਡ, ਮਤਲਬ ਕਿ ਡਬਲ ਸ਼ੇਡ ਕਰਿਆ ਹੋਇਆ ਸਾਰਾ, ਫੋਰ ਸਾਈਡ ਵਿਦ ਕਾਰਨਰ ਦੁਪੱਟਾ ਬੜਾ ਪਿਆਰਾ ਪੀਸ ਸੋਲੋ ਆਇਆ, ਬੁਟੀਕ ਪੀਸ ਲੈ। ਔਰ ਸਿਲਕ ਦੇ ਵਿੱਚ ਇੱਕ ਹੋਰ ਡਿਜ਼ਾਈਨ ਲੈ ਕੇ ਆਇਆ ਤੁਹਾਡੇ ਵਾਸਤੇ, ਸਭ ਤੋਂ ਸੋਹਣਾ ਡਿਜ਼ਾਈਨ ਨੈਕ ਵਰਕ ਦੇ ਵਿੱਚ ਹੈ। ਹਜੇ ਮੈਂ ਪੀਸ ਤੁਹਾਡੇ ਨਾਲ ਦੇਖਾਂਗਾ, ਦੇਖਦੇ ਹਾਂ ਕਿੱਦਾਂ ਦਾ ਡਿਜ਼ਾਈਨ ਬਣਿਆ ਹੋਇਆ। ਟੋਟਲੀ ਹੈਂਡਵਰਕ ਦਾ ਪੀਸ ਹੈ, ਬੜਾ ਪਿਆਰਾ। ਚਾਰ ਰੰਗ ਨੇ, ਮਹਿਰੂਨ, ਫਰੋਜ਼ੀ, ਬੋਟਲ ਗ੍ਰੀਨ, ਪਾਕਿਸਤਾਨੀ ਗ੍ਰੀਨ ਸ਼ੇਡ। ਚਾਰੇ ਰੰਗ ਪਿਆਰੇ ਨੇ। ਉਹ ਆਈਸ ਬਲੂ ਕੱਢ ਲਿਆ ਉਹਨਾਂ ਨੇ ਪੀਸ?
ਹਾਂਜੀ ਵੀਰੇ।
ਆਰਟੀਕਲ ਬੜਾ ਪਿਆਰਾ ਹੈ, ਡਿਜ਼ਾਈਨਿੰਗ ਬਹੁਤ ਸੋਹਣੀ ਆ। ਆ ਚੈੱਕ ਕਰੋ, ਫਰੰਟ ਟੋਟਲੀ ਹੈਵੀ, ਨੈਕ ਬਹੁਤ ਸੋਹਣਾ ਬਣਿਆ। ਨੈਕ ਤੇ ਕੰਮ ਦਿਖਾ ਰਹਾ ਮੈਂ, ਓਏ ਹੋਏ ਹੋਏ, ਜ਼ਬਰਦਸਤ ਵਰਕ। ਫਰੰਟ ਪੂਰਾ ਹੈਵੀ, ਦਬਕੇ ਦਾ ਕੰਮ ਹੈ। ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ, ਸਾਇਲੈਂਟ ਲਗਾਇਆ ਮੈਂ। ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦੁਪੱਟਾ ਆ ਰਿਹਾ। ਕਲਰ ਚਾਰ ਮਿਲਣਗੇ ਤੁਹਾਨੂੰ ਇਹਦੇ ਚ। ਰੇਂਜ ਆ ਰਹੀ ਹੈ ਜੀ ਇਸ ਦੀ 7100 ਰੁਪਏ, 7100। ਕਲਰ ਚੈੱਕ ਕਰੋ।
ਖੋਲੀ।
ਮਹਿਰੂਨ ਖੋਲਾਂ? ਲਓ ਜੀ, ਮਹਿਰੂਨ ਵੀ ਖੋਲ ਦਿੰਦੇ ਆ। ਹੋਰ ਹੁਕਮ, ਹੋਰ ਸੇਵਾ ਦੱਸੋ।
ਤੇ ਗਾਹਕ ਨੂੰ ਦੇਣਾ ਹੈ।
ਅੱਛਾ, ਲਓ ਜੀ, ਫੋਟੋ ਨਹੀਂ ਖਿੱਚੀ ਜਾਣੀ ਹੈ ਨਾ। ਲਓ ਜੀ, ਫਰੋਜ਼ੀ ਸ਼ੇਡ ਆ ਗਿਆ। ਲਓ ਜੀ, ਮਜ਼ੰਟਾ ਆ ਗਿਆ। ਮੈਂ ਰਾਣੀ ਮਜ਼ੰਟਾ ਖੋਲਾਂਗਾ ਆਪਣੀ ਪਸੰਦ ਦਾ। ਫਰੋਜ਼ੀ ਵੀ ਪਸੰਦ ਦਾ, ਫਰੋਜ਼ੀ ਲਵਲੀ ਦੀ ਪਸੰਦ। ਲਓ ਜੀ, ਰੰਗ ਤੁਸੀਂ ਕੋਈ ਵੀ ਬਾਏ ਕਰ ਲਓ, ਸਾਰੇ ਰੰਗ ਸੋਹਣੇ ਨੇ। 7100 ਰੁਪਏ ਦਾ ਰੇਟ ਆ ਰਿਹਾ। ਪਿਓਰ ਸਿਲਕ ਦੇ ਵਿੱਚ ਆਰਟੀਕਲ ਲੈ ਕੇ ਆਇਆ, ਨਹੀਂ ਤਾਂ ਸਿਲਕ ਦੇ ਜਿਹੜੇ ਸੂਟ ਆਉਂਦੇ ਨੇ ਨਾ, ਸਾਰੇ ਪਲੱਸ ਰੇਂਜ ਦੇ ਆਉਂਦੇ ਨੇ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ।
ਪਹਿਲਾਂ ਤੁਸੀਂ ਕਲਰ ਸ਼ੇਡ ਚੈੱਕ ਕਰੋ ਜੀ। ਇਹ ਰੰਗ ਉਹ ਰੰਗ ਆਪਾਂ ਰੈਡੀ ਕਰਵਾਏ ਆ ਵੀ ਜਿਹੜੀਆਂ ਤੁਹਾਡੀਆਂ ਅਲਮਾਰੀਆਂ ਦੇ ਵਿੱਚ ਹੋਣੇ ਹੀ ਨਹੀਂ। ਆਹ ਚੈੱਕ ਕਰੋ ਜੀ, ਡਿਜ਼ਾਈਨਿੰਗ ਇੰਨੀ ਪਿਆਰੀ, ਦਬਕੇ ਵਰਕ ਦਾ ਆਰਟੀਕਲ, ਚਾਰ ਰੰਗ, ਚਾਰੇ ਰੰਗ ਇਹੋ ਜਿਹੇ ਕਿ ਮਤਲਬ ਕਿ ਕਲਰ ਬਹੁਤ ਘੱਟ ਆਉਂਦੇ ਇਦਾਂ ਦੇ। 1000 ਸੂਟ ਆ ਜਾਣ ਤਾਂ 1000 ਦੇ ਵਿੱਚੋਂ ਚਾਰ ਇਹੀ ਆਣਗੇ, ਤਾਂ ਇਸ ਨਾਲ ਦੇ ਕਲਰ ਨਹੀਂ ਜਲਦੀ ਜਲਦੀ ਹੋਰ ਆਉਂਦੇ। ਡਿਜ਼ਾਈਨਿੰਗ ਤੁਹਾਨੂੰ ਦਿਖਾ ਦਿੰਦਾ ਮੈਂ। ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦਾ ਦਬਕੇ ਵਰਕ ਦਾ ਸੁਪਰ ਡੂਪਰ ਹਿੱਟ ਆਰਟੀਕਲ ਲੈ ਕੇ ਆਇਆ। ਨਾਲੇ ਕਲਰ ਸ਼ੇਡ ਉਹ ਕਲਰ ਸ਼ੇਡ ਆ ਵੀ ਇਹਨੂੰ ਜਿਹੜਾ ਮਰਜ਼ੀ ਪਾ ਸਕਦਾ। ਪਿਓਰ ਕਰੇਪ ਦੀ ਬਾਟਮ ਹੈ ਇਸ ਦੇ ਨਾਲ। ਜਦੋਂ ਲਾਈਨਿੰਗ ਲੱਗ ਗਈ, ਇਹ ਥੋੜਾ ਇਦਾਂ ਦਾ ਕਲਰ ਆਣਾ। ਤੇ ਆ ਆ ਰਿਹਾ ਇਹਦਾ ਦੁਪੱਟਾ। ਦੁਪੱਟਾ ਫੋਰ ਸਾਈਡਡ, ਦੁਪੱਟਾ ਪੂਰਾ ਫੋਰ ਸਾਈਡ ਦਬਕੇ ਦਾ ਕੰਮ ਹੈ, ਟੋਟਲੀ ਦਬਕਾ ਵਰਕ। ਰੰਗ ਤੁਹਾਨੂੰ ਮਿਲਣਗੇ ਚਾਰ, ਔਰ ਚਾਰ ਰੰਗ ਇਹੋ ਜਿਹੇ ਡਿਫਰੈਂਟ ਸ਼ੇਡ, ਨਵੇਂ ਸ਼ੇਡ, ਯੂਨੀਕ ਕਲਰ। ਕੋਈ ਵੀ ਰੰਗ ਬਾਈ ਕਰ ਲਓ। ਰੰਗ ਦੇਖੋ ਕਿੰਨੇ ਪਿਆਰੇ ਆ, ਰੰਗ ਦਾ ਨਾਮ ਹੀ ਨਹੀਂ ਪਤਾ ਕੀ ਹੈ। Excellent colour. Wedding special designer suit ਖਾਦੀ ਸਿਲਕ ਦੇ ਉੱਤੇ ਲੈ ਕੇ ਆਇਆ ਜੀ। ਡਿਜ਼ਾਈਨਿੰਗ ਬੜੀ ਸੋਹਣੀ ਹੈ, ਕਲਰ ਬਹੁਤ ਸੋਹਣੇ ਆ। ਕਲਰ ਆ ਰਿਹਾ ਜੀ ਰਾਣੀ ਮਜ਼ੰਟਾ ਤੇ ਪਾਕਿਸਤਾਨੀ ਗ੍ਰੀਨ, ਤੇ ਡਿਜ਼ਾਈਨਿੰਗ ਚੈੱਕ ਕਰ ਲਓ। Front totally heavy boutique piece, proper boutique made article, pure ਦਾ ਫੈਬਰਿਕ ਸਾਰਾ, front heavy, proper heavy sleeves ਤੇ ਕੰਮ ਆ ਰਿਹਾ। ਡਿਜ਼ਾਈਨਰ ਸੂਟ ਹੈ, ਸਾਰਾ ਹੈਂਡ ਵਰਕ, ਅਲਟੀਮੇਟ ਪੀਸ ਹੈ। ਬਾਟਮ ਤੇ ਵਰਕ ਆਏਗਾ, ਚਾਹੇ ਤੁਸੀਂ ਪੈਂਟ ਪਲਾਜ਼ੋ ਬਣਾਓ, ਸਲਵਾਰ ਬਣਾਓ, ਜੋ ਮਰਜ਼ੀ ਬਣਾਓ, ਵਰਕ ਬਹੁਤ ਸੋਹਣਾ। ਬਾਟਮ ਤੇ ਹਲਕਾ ਹਲਕਾ ਵਰਕ ਕਰਿਆ ਹੋਇਆ, ਜ਼ਿਆਦਾ ਨਹੀਂ। ਡਿਜ਼ਾਈਨਿੰਗ ਲਾਜਵਾਬ ਹੈ। ਦੋ ਰੰਗ ਲੈ ਕੇ ਆਇਆ, ਦੋਨੋਂ ਰੰਗ ਜਿਹੜੇ ਮੈਂ ਕਲਰ ਡਿਜ਼ਾਈਨ ਤੁਹਾਡੇ ਵਾਸਤੇ ਲੈ ਕੇ ਆ ਰਿਹਾ ਨਾ, ਇਹ ਇਹੋ ਜਿਹੀ ਵੈਰਾਈਟੀ ਹੈ ਕਿ ਸੂਟ ਤੁਸੀਂ ਪਾਇਆ ਹੋਣਾ ਤੇ ਹਰ ਕਿਸੇ ਨੇ ਤਾਰੀਫ ਕਰਨੀ ਹੈ, ਪੁੱਛਣਾ। ਦੁਪੱਟਾ ਫੋਰ ਸਾਈਡਡ, ਔਰ ਚੈੱਕ ਕਰੋ, ਸੈਕਿੰਡ ਕਲਰ ਆ ਰਿਹਾ ਜੀ ਇਸ ਦੇ ਵਿੱਚ ਪਾਕਿਸਤਾਨੀ ਗ੍ਰੀਨ ਸ਼ੇਡ। ਦੋਨੋਂ ਰੰਗ ਲਾਜਵਾਬ ਨੇ, ਕੋਈ ਵੀ ਰੰਗ ਬਾਏ ਕਰ ਲਓ। ਬਿਊਟੀਫੁਲ ਖਾਦੀ ਸਿਲਕ ਦਾ ਇਹ ਆਰਟੀਕਲ ਹੈ ਜੀ। ਸਕਾਈ ਬਲੂ ਕਲਰ ਦੇ ਵਿੱਚ ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦਾ ਲਗਜ਼ਰੀ ਬੁਟੀਕ ਸਟਾਈਲ ਦਾ ਮੈਂ ਆਰਟੀਕਲ ਲੈ ਕੇ ਆਇਆ, ਬੜਾ ਪਿਆਰਾ ਆਰਟੀਕਲ ਹੈ। ਆਹ ਚੈੱਕ ਕਰੋ ਇਸ ਦੀ ਡਿਜ਼ਾਈਨਿੰਗ। ਪਹਿਲਾਂ ਮੈਂ ਲਾਈਨਿੰਗ ਦਾ ਸਟੱਫ ਓਪਨ ਕਰਦਾ। ਨੀਚੇ ਲਾਈਨਿੰਗ ਇਸ ਦੇ ਨਾਲ ਹੀ ਮਿਲੇਗੀ ਤੁਹਾਨੂੰ। ਪਿਓਰ ਕਰੇਪ ਦੀ ਬਾਟਮ ਤੇ ਲਾਈਨਿੰਗ ਨਾਲ ਹੈ, ਤੇ ਬਾਟਮ ਤੇ ਸਾਰਾ ਵਰਕ ਕਰਿਆ ਹੋਇਆ। ਆਹ ਚੈੱਕ ਕਰੋ ਇਸ ਦੀ ਬਾਟਮ ਤੇ ਲਾਈਨਿੰਗ ਨਾਲ ਹੀ ਹੈ। 5 ਮੀਟਰ ਫੈਬਰਿਕ ਹੈ ਕਰੇਪ। ਹੁਣ ਚੈੱਕ ਕਰਾਉਣਾ ਤੁਹਾਨੂੰ ਸ਼ਰਟ ਇਹਦੀ। ਸ਼ਰਟ ਬੜੀ ਸ਼ਾਨਦਾਰ ਬਣੀ ਹੋਈ ਹੈ, ਬਿਊਟੀਫੁਲ ਸ਼ਰਟ ਆ ਰਹੀ ਹੈ ਜੀ। ਸਾਰਾ ਸਾਰਾ ਹੈਂਡ ਵਰਕ ਕਰਿਆ ਹੋਇਆ, ਟੋਟਲੀ ਬੁਟੀਕ ਪੀਸ। ਆ ਲਓ, ਆ ਚੈੱਕ ਕਰੋ ਡਿਜ਼ਾਈਨਿੰਗ, ਕਿੰਨੀ ਪਿਆਰੀ ਡਿਜ਼ਾਈਨਿੰਗ ਹੈ। ਨੈਕਸਟ ਲੈਵਲ ਦਾ ਆਰਟੀਕਲ ਹੈ ਇਹ। Proper front heavy material check ਕਰੋ, ਦਬਕਾ, ਪਰਲ, ਰੇਸ਼ਮ, ਸੀਕੁਐਂਸ, ਹਰ ਤਰ੍ਹਾਂ ਦਾ ਮਟੀਰੀਅਲ। ਪ੍ਰੋਪਰ ਹੈਵੀ ਸਲੀਵਸ ਤੇ ਕੰਮ ਆ ਰਿਹਾ। ਬੜਾ ਸ਼ਾਨਦਾਰ ਪੀਸ ਬਣਾ ਹੋਇਆ, ਅਲਟੀਮੇਟ ਪੀਸ ਆ, ਅਲਟੀਮੇਟ। ਔਰ ਚੈੱਕ ਕਰੋ ਇਸ ਦਾ ਦੁਪੱਟਾ। ਆ ਆ ਰਿਹਾ ਇਸ ਦਾ ਦੁਪੱਟਾ ਫੋਰ ਸਾਈਡਡ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦੁਪੱਟਾ ਆ ਰਿਹਾ। ਸੋ ਬੁਕਿੰਗ ਸਿਰਫ 2 ਨੰਬਰ ਤੇ ਹੋਣੀ ਹੈ ਤੇ ਜਲਦੀ ਜਲਦੀ ਆਪਣੀ ਬੁਕਿੰਗ ਕਰਾ ਲਓ, ਪ੍ਰਾਈਸ ਤੁਹਾਨੂੰ ਉੱਥੇ ਮੈਂਸ਼ਨ ਹੋ ਜਾਏਗਾ। ਮੇਰੇ ਸਟੋਰ ਦਾ ਸੁਪਰ ਵਾਇਰਲ ਡਿਜ਼ਾਈਨ ਹੈ ਜੀ ਆਹ ਵਾਲਾ ਸ਼ਰਾਰਾ ਸੂਟ, ਸਭ ਤੋਂ ਸੋਹਣਾ ਸ਼ਰਾਰਾ ਸੂਟ ਹੈ ਇਹ। ਹੁਣ ਮੈਂ ਇਹਦੇ ਤਿੰਨ ਰੰਗ ਲੈ ਕੇ ਆਇਆ, ਯੈਲੋ, ਰਸਟ ਤੇ ਇੱਕ ਮਸਟਰਡ। ਪਹਿਲਾਂ ਤੁਸੀਂ ਚੈੱਕ ਕਰੋ ਜੀ ਪਾਇਆ।
ਬਿਊਟੀਫੁਲ ਸ਼ਰਾਰਾ ਸੂਟ ਹੈ ਜੀ, ਸੁਪਰ ਟ੍ਰੈਂਡਿੰਗ ਆਰਟੀਕਲ ਹੈ। ਸਭ ਤੋਂ ਰੇਟ ਦੇ ਅਕੋਰਡਿੰਗ ਬਹੁਤ ਸੋਹਣਾ ਹੈ, ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਪਿਓਰ ਖਾਦੀ ਸਿਲਕ ਫੈਬਰਿਕ ਹੈ। ਸ਼ਰਾਰਾ ਬੜਾ ਪਿਆਰਾ ਬਣਾਇਆ, ਫੁੱਲ ਫਲੇਅਰ ਦੇ ਵਿੱਚ ਸ਼ਰਾਰਾ ਆ ਰਿਹਾ ਇਸ ਦਾ। ਆਹ ਚੈੱਕ ਕਰੋ, ਸ਼ਰਾਰਾ ਚੈੱਕ ਕਰੋ ਕਿੰਨਾ ਪਿਆਰਾ ਹੈ, ਲਹਿੰਗੇ ਜਿੰਨਾ ਫਲੇਅਰ ਹੈ ਸ਼ਰਾਰੇ ਦਾ। ਸੋ ਅਲਟੀਮੇਟ ਸ਼ਰਾਰਾ ਬਣਿਆ ਹੋਇਆ ਫੁੱਲ ਫਲੇਅਰ ਦੇ ਵਿੱਚ, ਸ਼ਰਾਰਾ ਬਹੁਤ ਸੋਹਣਾ, ਸਾਰਾ ਹੈਂਡਵਰਕ ਕਰਾਇਆ ਹੋਇਆ। ਬਾਰਡਰ ਦੇਖੋ, ਫਰੰਟ ਬੈਕ ਤੇ ਬਾਰਡਰ ਬਣਾਇਆ ਹੋਇਆ ਸ਼ਰਾਰੇ ਦੇ। ਆਹ ਚੈੱਕ ਕਰੋ ਇਹਦੀ ਸ਼ਰਟ, ਆਹ ਚੈੱਕ ਕਰੋ, ਸ਼ਰਟ ਆ ਰਹੀ ਹੈ ਇਸ ਦੀ, ਚਾਹੇ ਸ਼ਾਰਟ ਰੱਖੋ ਚਾਹੇ ਲੌਂਗ ਰੱਖੋ। ਆਹ ਸ਼ਰਟ ਹੈ, ਪ੍ਰੋਪਰ ਬਾਜੂ ਤੇ ਕੰਮ ਹੈ। ਔਰ ਆਹ ਆ ਰਿਹਾ ਇਸ ਦਾ ਦੁਪੱਟਾ, ਪਿਓਰ ਟੈਬੀ ਸਿਲਕ ਦਾ ਦੁਪੱਟਾ ਲੱਗਾ ਹੋਇਆ। ਦੁਪੱਟਾ ਪੂਰਾ ਹੈਵੀ ਬਣਾ ਹੋਇਆ ਹੈ, ਫੋਰ ਸਾਈਡ ਪੂਰਾ ਹੈਵੀ, ਵਿੱਚ ਵੀ ਸਾਰਾ ਕੰਮ ਕਰਿਆ ਹੋਇਆ ਦੁਪੱਟੇ ਦੇ। ਇਹਦੇ ਵਿੱਚ ਸ਼ੇਡ ਬੜੇ ਪਿਆਰੇ ਮਿਲਣਗੇ ਤੁਹਾਨੂੰ। ਇੱਕ ਮਿਲੂਗਾ ਰਸਟ ਕਲਰ, ਕਲਰ ਚੈੱਕ ਕਰੋ, ਆਹ ਕਲਰ ਆ ਰਿਹਾ ਇੱਕ ਰਸਟ ਸ਼ੇਡ, ਇੱਕ ਆਏਗਾ ਮਸਟਰਡ ਕਲਰ। ਤੁਸੀਂ ਕੋਈ ਵੀ ਬਾਏ ਕਰ ਲਓ, ਅਲਟੀਮੇਟ ਸ਼ਰਾਰਾ ਸੂਟ ਹੈ। ਜਿਹੜਾ ਇਸ ਦਾ ਪ੍ਰਾਈਸ ਆਊਗਾ ਜੀ, ਉਹ ਆਏਗਾ 15,600। ਤੁਹਾਡੇ ਲਈ ਇਹੋ ਜਿਹਾ ਕਨਸੈਪਟ ਲੈ ਕੇ ਆਇਆ ਕਿ ਇਹ ਆਰਟੀਕਲ ਜਿਹੜਾ ਮਰਜ਼ੀ ਵੇਅਰ ਕਰ ਲੇ। ਕਲਰ ਚਾਰਟ ਇੰਗਲਿਸ਼ ਕਲਰ ਨੇ, ਜਿਹੜਾ ਮਰਜ਼ੀ ਪਾ ਸਕਦਾ ਹੈ। ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਲੈਂਥ ਜਿੰਨੀ ਮਰਜ਼ੀ ਰੱਖੋ। ਪਿਓਰ ਕ੍ਰਸ਼ ਸ਼ਿਮਰ ਔਰਗੈਂਜ਼ਾ ਦੇ ਵਿੱਚ ਇਹ ਆਰਟੀਕਲ ਆ ਰਿਹਾ। ਡਿਜ਼ਾਈਨਿੰਗ ਚੈੱਕ ਕਰੋ, ਫੈਬਰਿਕ ਬਹੁਤ ਸੋਹਣਾ ਹੈ, ਗਲਾਸ ਔਰਗੈਂਜ਼ਾ। ਸ਼ੇਡ ਦੇਖੋ, ਡਿਜ਼ਾਈਨਿੰਗ ਦੇਖੋ, ਫਰੰਟ ਪੂਰਾ ਹੈਵੀ, ਘੇਰੇ ਤੇ ਸਾਰਾ ਪੈਚ ਵਰਕ ਦਾ ਕੰਮ ਹੈ, ਬਾਜੂ ਤੇ ਪ੍ਰੋਪਰ ਹੈਵੀ ਕੰਮ ਹੈ, ਪਿਓਰ ਕਰੇਪ ਦੀ ਸਲਵਾਰ ਹੈ। ਔਰ ਦੁਪੱਟਾ ਚੈੱਕ ਕਰੋ ਜੀ, ਮੈਂ ਕਹਿੰਦਾ ਅਲਟੀਮੇਟ ਦੁਪੱਟਾ ਬਣਾ ਹੋਇਆ ਜੀ। ਪੱਲੇ ਇੰਨੇ ਸ਼ਾਨਦਾਰ ਫੋਰ ਸਾਈਡ, ਨਾਲੇ ਪੱਲੇ ਬੜੇ ਸੋਹਣੇ ਬਣੇ ਹੋਏ ਆ। ਦੁਪੱਟਾ ਬੜਾ ਪਿਆਰਾ, ਸ਼ੇਡ ਚੈੱਕ ਕਰੋ, ਚਾਰ ਰੰਗ ਮਿਲਣਗੇ, ਚਾਰੇ ਰੰਗ ਸੋਹਣੇ ਆ। ਇੱਕ ਆ ਰਿਹਾ ਜੀ ਗੋਲਡਨ ਕਲਰ, ਕਲਰ ਦੇਖੋ ਕਿੰਨਾ ਪਿਆਰਾ, ਬਿਊਟੀਫੁਲ ਸ਼ੇਡ। ਇੱਕ ਆ ਰਿਹਾ ਗੋਲਡਨ ਸ਼ੇਡ ਤੇ ਇੱਕ ਆ ਰਿਹਾ ਨਵਾਂ ਜਿਹਾ pink colour, rose gold colour ਵੀ ਕਹਿ ਸਕਦੇ ਆ, ਰੋਸ ਪਿੰਕ ਵੀ ਕਹਿ ਸਕਦੇ ਆ। ਕੋਈ ਇਹਨੂੰ ਰੋਸ ਪਿੰਕ ਕਹਿੰਦਾ, ਕੋਈ ਰੋਸ ਗੋਲਡ ਕਹਿੰਦਾ, ਸਿੱਧੀ ਜਿਹੀ ਗੱਲ ਹੈ ਪੰਜਾਬੀ ਪਿੰਕ ਪੀਚ ਜਿਹਾ ਰੰਗ ਹੈ। ਆਹ ਚੈੱਕ ਕਰੋ ਜੀ।
ਪਤਾ ਇੰਗਲਿਸ਼ ਚ ਦੱਸਿਆ।
ਕੋਈ ਨਹੀਂ, ਫਿਰ ਕੀ ਹੋ ਗਿਆ। ਪਿਸਤਾ ਗ੍ਰੀਨ ਕਲਰ, ਕਲਰ ਤੁਸੀਂ ਕੋਈ ਵੀ ਬਾਏ ਕਰ ਲਓ। ਇੱਕ ਬਿਲਕੁਲ ਨਵਾਂ ਫੈਬਰਿਕ ਲੈ ਕੇ ਆਇਆ ਤੁਹਾਡੇ ਵਾਸਤੇ, ਡਿਜ਼ਾਈਨ ਇੰਨਾ ਪਿਆਰਾ ਬਣ ਕੇ ਆਇਆ, ਦਬਕੇ ਵਰਕ ਦਾ ਆਰਟੀਕਲ, ਕੱਪੜਾ ਬਿਲਕੁਲ ਨਵਾਂ ਹੈ, ਸਟੱਫ ਬਿਲਕੁਲ ਨਵਾਂ ਹੈ ਇਹ। ਸੋ ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਸੋ ਕਲਰ ਦੇਖੋ, ਆ ਰਿਹਾ ਨਵਾਂ ਜਿਹਾ ਗ੍ਰੀਨ ਟਾਈਪ ਜਿਹਾ ਸ਼ੇਡ, ਨਾ ਲੈਮਨ ਹੈ ਨਾ ਗ੍ਰੀਨ ਹੈ, ਕਲਰ ਟੋਨ ਬਿਲਕੁਲ ਡਿਫਰੈਂਟ ਹੈ ਚਾਰਾਂ ਦੀ। ਸੋ ਕਲਰ ਬੜੇ ਸਮਾਰਟ ਲੈ ਕੇ ਆਇਆ, ਇੰਗਲਿਸ਼ ਕਲਰ ਨੇ, ਡਿਜ਼ਾਈਨਿੰਗ ਬਹੁਤ ਸੋਹਣੀ ਆ। ਆ ਚੈੱਕ ਕਰੋ, ਗੋਲਡਨ ਕਲਰ, ਫਾਰਮ ਸ਼ੇਡ ਵੀ ਕਹਿ ਸਕਦੇ ਆ, ਫੈਬਰਿਕ ਨਵਾਂ ਹੈ ਇਹ।
ਸੋ ਡਿਜ਼ਾਈਨਿੰਗ ਚੈੱਕ ਕਰੋ, ਸਾਰਾ ਸਾਰਾ ਹੈਂਡ ਵਰਕ, ਟੋਟਲੀ ਦਬਕਾ ਵਰਕ, ਪ੍ਰੀਮੀਅਮ ਫੈਬਰਿਕ ਆ ਪਿਓਰ ਦਾ, ਪਿਓਰ ਕਰੇਪ ਦੀ ਸਲਵਾਰ ਆ ਇਸ ਦੀ ਤੇ ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਸਾਰਾ ਦਬਕੇ ਦਾ ਕੰਮ ਹੈ। Full wedding wear, full party wear, ਇਸ ਟਾਈਮ ਦਾ ਸੁਪਰ ਹਿੱਟ ਆਰਟੀਕਲ ਹੈ ਜੀ। ਆਹ ਚੈੱਕ ਕਰੋ ਦੁਪੱਟਾ, ਫੋਰ ਸਾਈਡਡ ਦੁਪੱਟਾ ਆ ਰਿਹਾ, ਚੀਜ਼ ਬੜੀ ਪਿਆਰੀ ਹੈ। ਕਲਰ ਦੇਖੋ, ਚਾਰ ਰੰਗ ਨੇ, ਚਾਰੇ ਰੰਗ ਐਕਸੀਲੈਂਟ ਨੇ। ਇੱਕ ਸ਼ੇਡ ਆ ਰਿਹਾ ਜੀ ਆਹ ਵਾਲਾ ਪਿੰਕ ਜਿਹਾ ਕਲਰ, ਨੀਚੇ ਫੋਮ ਸ਼ੇਡ ਆ ਗਿਆ ਸਕਿਨ। ਇੱਕ ਆਏਗਾ ਆਹ ਵਾਲਾ ਨਵਾਂ ਜਿਹਾ ਸ਼ੇਡ ਹੈ, ਨਾ ਪਿਸਤਾ ਹੈ, ਨਾ ਕੁਛ, ਅਲੱਗ ਜਿਹਾ ਕਲਰ ਹੈ। ਇੱਕ ਆ ਰਿਹਾ ਜੀ ਆਹ ਵੀ ਟੋਟਲੀ ਡਿਫਰੈਂਟ ਸ਼ੇਡ ਹੈ। ਕਲਰ ਤੁਸੀਂ ਕੋਈ ਵੀ ਬਾਈ ਕਰ ਲਓ, ਦਬਕੇ ਵਰਕ ਦਾ ਸਭ ਤੋਂ ਸੋਹਣਾ ਆਰਟੀਕਲ ਹੈ। ਗਲਾਸ ਔਰਗੈਂਜ਼ਾ ਦਾ ਬੁਟੀਕ ਮੇਡ ਆਰਟੀਕਲ ਲੈ ਕੇ ਆਇਆ ਦਬਕੇ ਵਰਕ ਦਾ। ਦੋ ਸ਼ੇਡ ਬਣ ਕੇ ਆਇਆ, ਫਰੋਜ਼ੀ ਔਰ ਮਜ਼ੰਟਾ, ਦੋਨੋਂ ਕਲਰ ਇਸ ਟਾਈਮ ਦੇ ਟੌਪ ਟ੍ਰੈਂਡਿੰਗ। ਆ ਚੈੱਕ ਕਰੋ ਜੀ, ਵੈਡਿੰਗ ਸਪੈਸ਼ਲ ਆਰਟੀਕਲ ਹੈ, ਸਾਰਾ ਸਾਰਾ ਦਬਕੇ ਦਾ ਕੰਮ, ਕਿੰਨਾ ਸ਼ਾਨਦਾਰ ਪੀਸ ਬਣਾਇਆ, ਬੁਟੀਕ ਪੀਸ ਹੈ ਜੀ totally. Proper front heavy sleeves ਤੇ ਕੰਮ, ਬਾਟਮ ਤੇ ਕੰਮ, ਅਲਟੀਮੇਟ ਪੀਸ ਬਣਿਆ ਹੋਇਆ, ਅਲਟੀਮੇਟ। ਫਰੰਟ ਪੂਰਾ ਹੈਵੀ ਆ ਰਿਹਾ, ਪ੍ਰੋਪਰ ਹੈਵੀ ਬਾਜੂ ਤੇ ਕੰਮ, ਸਾਰਾ ਦਬਕਾ ਵਰਕ, ਪ੍ਰੋਪਰ ਬਾਟਮ ਤੇ ਕੰਮ ਆ ਰਿਹਾ। ਬਾਟਮ ਵੀ ਦਿਖਾ ਦੇ ਰੋਮੀ, ਮਾੜੀ ਸ਼ਰਟ ਸੈੱਟ ਕਰੀ। ਸੋ ਬੜਾ ਪਿਆਰਾ ਆਰਟੀਕਲ ਹੈ, ਬਿਊਟੀਫੁਲ ਆਰਟੀਕਲ ਹੈ ਜੀ। ਲੋ ਜੀ, ਔਰ ਆ ਆ ਰਿਹਾ ਇਸ ਦਾ ਦੁਪੱਟਾ ਫੋਰ ਸਾਈਡਡ, ਫੋਰ ਸਾਈਡ ਦੁਪੱਟਾ ਆ ਰਿਹਾ ਵਿਦ ਕਾਰਨਰ। ਰੰਗ ਮਿਲਣਗੇ ਦੋ ਤੇ ਲੈਣ ਵਾਲੇ ਹੈਗੇ 100, ਪੀਸ ਆਏ ਆ ਦੋ। ਆ ਚੈੱਕ ਕਰੋ ਜੀ, ਦੂਸਰਾ ਰੰਗ ਆ ਰਿਹਾ ਮਜ਼ੰਟਾ, ਰਾਣੀ ਮਜ਼ੰਟਾ ਕਲਰ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਸੂਟ ਬੜਾ ਪਿਆਰਾ, ਅਲਟੀਮੇਟ ਪੀਸ ਆ, ਅਲਟੀਮੇਟ। ਅਗਰ ਤੁਸੀਂ ਵੈਡਿੰਗ ਸ਼ਾਪਿੰਗ ਕਰਨੀ ਹੈ, ਜਲਦੀ ਜਲਦੀ ਵਿਜ਼ਿਟ ਕਰੋ Amritsariya mal jain minte di Hatti sabzi mandi near Gandhi ground Samana district Patiala. ਲੋ ਜੀ, ਸਭ ਤੋਂ ਸੋਹਣਾ ਕਨਸੈਪਟ ਲੈ ਕੇ ਆਇਆ ਤੁਹਾਡੇ ਵਾਸਤੇ ਬ੍ਰਾਈਡਲ ਦੇ ਲਈ, ਸਪੈਸ਼ਲ ਫੋਰ ਆਨੰਦ ਕਾਰਜ, ਸਪੈਸ਼ਲ ਫੋਰ ਬ੍ਰਾਈਡਲ। ਸੋ ਅਨਾਰਕਲੀ ਨਾਲ ਲਹਿੰਗਾ। ਸੋ ਹਰ ਕਲਾਇੰਟ ਦੇ ਜਿਹੜੇ Dm ਆਉਂਦੇ ਨੇ ਸਾਨੂੰ, ਭਾਜੀ ਸਾਨੂੰ ਕੁਝ ਡਿਫਰੈਂਟ ਕਨਸੈਪਟ ਚਾਹੀਦਾ। ਅਗਰ ਤੁਸੀਂ ਗਰਾਰੇ ਨਾਲ ਡਿਫਰੈਂਟ ਪਾਣਾ, ਅਗਰ ਤੁਸੀਂ ਸੂਟ ਨਾਲ ਡਿਫਰੈਂਟ ਪਾਣਾ, ਤਾਂ ਸਭ ਤੋਂ ਸੋਹਣਾ ਕਨਸੈਪਟ ਹੈ ਜੀ ਇਸ ਟਾਈਮ ਦਾ ਅਨਾਰਕਲੀ ਨਾਲ ਲਹਿੰਗਾ ਸਪੈਸ਼ਲ ਫੋਰ ਬ੍ਰਾਈਡਲ। ਲੋ ਜੀ, ਅਗਰ ਤੁਸੀਂ ਬ੍ਰਾਈਡ ਦੇ ਲਈ ਕੁਝ ਦੇਖ ਰਹੇ ਹੋ ਤਾਂ ਆਹ ਚੀਜ਼ ਤਾਂ ਸਭ ਤੋਂ ਬੈਸਟ ਹੈ ਤੇ ਮੈਨੂੰ ਨਹੀਂ ਲੱਗਦਾ ਇਸ ਤੋਂ ਉੱਪਰ ਕੁਝ ਹੁਣ ਹੋਰ ਮਿਲੂਗਾ। ਅਨਾਰਕਲੀ ਨਾਲ ਲਹਿੰਗਾ। ਲੋ ਜੀ, ਇਹ ਮੇਰੇ ਕੋਲ ਥਰਡ ਪੀਸ ਬਣ ਕੇ ਆਇਆ ਅੱਜ। ਪਹਿਲਾਂ ਮੈਂ ਦੋ ਪਾਏ ਆ ਜਿਹੜੇ ਮੇਰੇ ਕੋਲ ਬਣ ਕੇ ਆਏ ਸੀਗੇ, ਆ ਮੇਰੇ ਕੋਲ ਅੱਜ ਬਣ ਕੇ ਆਇਆ ਪੀਸ, ਔਰ ਪੀਸ ਇੰਨਾ ਪਿਆਰਾ ਬਣਾਇਆ। ਤੁਸੀਂ ਲਹਿੰਗਾ ਚੈੱਕ ਕਰੋ, ਫੁੱਲ ਫਲੇਅਰ ਦੇ ਵਿੱਚ ਲਹਿੰਗਾ ਬਣਿਆ ਹੋਇਆ। ਔਰ ਆਹ ਚੈੱਕ ਕਰੋ ਇਸ ਦੀ ਅਨਾਰਕਲੀ, ਓਏ ਹੋਏ ਹੋਏ, ਜ਼ਬਰਦਸਤ ਅਨਾਰਕਲੀ। ਫਰੰਟ ਔਰ ਬੈਕ ਪੂਰਾ ਹੈਵੀ, ਫਰੰਟ ਔਰ ਬੈਕ ਪੂਰਾ ਹੈਵੀ ਆਊਗਾ ਜੀ। ਅਨਾਰਕਲੀ ਚੈੱਕ ਕਰੋ, ਲਹਿੰਗਾ ਚੈੱਕ ਕਰੋ। ਅਨਾਰਕਲੀ ਨਾਲ ਲਹਿੰਗੇ ਦਾ ਕਨਸੈਪਟ ਇੰਨਾ ਪਿਆਰਾ ਨਾ ਕਿ ਹਰ ਕਲਾਇੰਟ ਇਹਨੂੰ ਲਾਈਕ ਕਰਦਾ। ਸੋ ਤੁਸੀਂ ਪੀਸ ਚੈੱਕ ਕਰੋ, ਪਿਓਰ ਕਰੇਪ ਦੇ ਉੱਤੇ ਬਣਿਆ ਹੋਇਆ ਸਾਰਾ। ਅਨਾਰਕਲੀ ਬਹੁਤ ਸੋਹਣੀ ਨਾਲ ਲਹਿੰਗਾ। ਰੋਮੀ, ਥੋੜਾ ਜਿਹਾ ਦੂਰੋਂ ਦਿਖਾ ਇੱਕ ਵਾਰੀ ਜਿੱਦਾਂ ਪਿਆ ਇਹ। ਸੋ ਬਹੁਤ ਸੋਹਣਾ ਪੀਸ ਹੈ। ਫਰੰਟ ਬੈਕ ਸੇਮ ਆ ਰਿਹਾ, ਪ੍ਰੋਪਰ ਹੈਵੀ ਸਲੀਵਸ ਤੇ ਕੰਮ ਆ ਰਿਹਾ ਜੀ, ਫੁੱਲ ਹੈਵੀ ਬਾਜੂ ਤੇ ਕੰਮ, ਸੇਮ ਹੀ ਬੈਕ ਬਣੀ ਹੋਈ ਹੈ ਇਸ ਦੀ। ਸੋ ਬੜਾ ਪਿਆਰਾ ਪੀਸ ਹੈ। ਸੋ ਇਸ ਦਾ ਦੁਪੱਟਾ ਜਿਹੜਾ ਆਊਗਾ ਉਹ ਪੂਰਾ ਹੈਵੀ ਫੋਰ ਸਾਈਡ ਆਊਗਾ, ਚਨੂਨ ਦਾ ਦੁਪੱਟਾ ਤੇ ਗੋਟਾ ਲੱਗਿਆ ਹੋਇਆ ਸਾਰਾ, ਕਿਰਨ ਗੋਟਾ ਲਗਾਇਆ ਹੋਇਆ। ਸੋ ਕਿਹੜਾ ਗੋਟਾ ਇਹ? ਝਾਲਰ ਵਾਲਾ ਹਨਾ?
ਝਾਲਰ ਵਾਲਾ ਗੋਟਾ ਲੱਗਿਆ ਹੋਇਆ। ਸੋ ਬਹੁਤ ਸੋਹਣਾ ਗੋਟਾ ਲਗਾਇਆ ਹੋਇਆ, ਸਾਰਾ ਹੈਵੀ ਦੁਪੱਟਾ ਬਣਿਆ ਹੋਇਆ। ਸੋ ਰੇਟ ਦੀ ਗੱਲ ਕਰੀਏ, ਰੇਟ ਤੁਹਾਨੂੰ ਦੱਸਾਂਗੇ ਅਸੀਂ, ਚਾਹੇ ਤੁਸੀਂ ਸਾਨੂੰ WhatsApp ਕਰ ਦਿਓ, ਚਾਹੇ ਇੰਸਟਾ ਮੈਸੇਜ ਕਰ ਦਿਓ। ਜਿਨ੍ਹਾਂ ਨੂੰ ਕੋਈ ਸਪੈਸ਼ਲ ਜਾਂ ਗਰਾਰਾ ਸੂਟ ਚਾਹੀਦਾ ਨਾ ਵੈਡਿੰਗ ਦੇ ਲਈ, ਤਾਂ ਸਭ ਤੋਂ ਸੋਹਣਾ ਗਰਾਰਾ ਸੂਟ ਰੀਸਟਾਕ ਹੋਇਆ ਮੇਰਾ ਇਹ। ਸੋ ਦਬਕੇ ਵਰਕ ਦੇ ਵਿੱਚ ਇਹ ਗਰਾਰਾ ਬਣਿਆ ਹੋਇਆ, ਅਲਟੀਮੇਟ ਗਰਾਰਾ, ਫੁੱਲ ਫਲੇਅਰ ਦੇ ਵਿੱਚ ਗਰਾਰਾ ਆ ਰਿਹਾ, ਪੂਰਾ ਹੈਵੀ ਫਲੇਅਰ ਬਣਿਆ ਹੋਇਆ, ਫਰੰਟ ਬੈਕ ਤੇ ਪੂਰਾ ਹੈਵੀ ਕੰਮ ਕਰਾਇਆ ਗਰਾਰੇ ਦੇ। ਸੋ ਗਰਾਰਾ ਚੈੱਕ ਕਰੋ ਪਹਿਲਾਂ ਤੁਸੀਂ, ਕਿੰਨਾ ਸ਼ਾਨਦਾਰ ਹੈ। ਔਰ ਇਹ ਆ ਰਿਹਾ ਜੀ ਪਿਓਰ ਸ਼ਿਮਰ ਤੇ। ਸੋ ਕੰਮ ਦੇਖੋ, ਸਾਰਾ ਸਾਰਾ ਦਬਕੇ ਦਾ ਕੰਮ ਆ ਰਿਹਾ, ਬੜਾ ਲਾਜਵਾਬ ਕੰਮ ਕਰਿਆ ਹੋਇਆ। ਆਹ ਚੈੱਕ ਕਰੋ ਇਹਦੀ ਸ਼ਰਟ, ਸ਼ੋਰਟ ਸ਼ਰਟ ਨਾਲ ਗਰਾਰਾ suit, beautiful article, beautiful concept. ਇਸ ਟਾਈਮ ਦਾ ਵੈਡਿੰਗ ਦਾ ਸਭ ਤੋਂ ਸੋਹਣਾ ਕਨਸੈਪਟ ਹੈ ਗਰਾਰਾ ਸੂਟ। ਔਰ ਆਹ ਚੈੱਕ ਕਰੋ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦਾ ਦੁਪੱਟਾ, ਦੁਪੱਟੇ ਤੇ ਸਾਰਾ ਦਬਕੇ ਦਾ ਕੰਮ ਕਰਿਆ, ਹਾਈਲਾਈਟ ਕਰਿਆ, ਡਿਜੀਟਲ ਕਰਿਆ, ਚੀਜ਼ ਬਹੁਤ ਸੋਹਣੀ ਬਣਾਈ ਹੋਈ ਹੈ। ਗਰਾਰਾ ਸੂਟ ਬੜਾ ਪਿਆਰਾ, ਸੋ ਅਲਟੀਮੇਟ ਗਰਾਰਾ ਸੂਟ ਹੈ। ਮੈਕਸਿਮਮ ਮੈਨੂੰ 2 ਮੰਥ ਦੀ ਵੇਟਿੰਗ ਕਰਨੀ ਪਈ ਹੈ ਗਰਾਰੇ ਸੂਟ ਬਾਰੇ। ਸੋ ਸਾਰਾ ਦਬਕੇ ਦਾ ਕੰਮ ਹੈ। ਗਰਾਰਾ ਚੈੱਕ ਕਰੋ ਕਿੰਨਾ ਸ਼ਾਨਦਾਰ, ਗਰਾਰੇ ਦਾ ਫਲੇਅਰ ਦੇਖੋ, ਚੋਣਾਂ ਪਈਆਂ ਹੋਈਆਂ ਨੇ ਗਰਾਰੇ 'ਚ, ਫੁੱਲ ਹੈਵੀ ਫਲੇਅਰ ਬਣਿਆ ਹੋਇਆ, ਚੋਣਾਂ ਦੇਖੋ ਕਿੰਨੀਆਂ ਪਈਆਂ ਨੇ, ਗਰਾਰਾ ਦੇਖੋ ਕਿੰਨਾ ਪਿਆਰਾ, ਅਲਟੀਮੇਟ ਪੀਸ ਹੈ ਜੀ, ਅਲਟੀਮੇਟ। ਮੈਂ ਜਿੰਨੀ ਤਾਰੀਫ ਕਰੀ ਉਨੀ ਘੱਟ ਹੈ। ਸੋ ਗਰਾਰਾ ਸੂਟ ਜਲਦੀ ਜਲਦੀ ਬਾਏ ਕਰ ਲਓ ਜਿਨ੍ਹਾਂ ਨੂੰ ਇਹ ਆਰਟੀਕਲ ਪਸੰਦ ਹੈ। ਪਿਓਰ ਸ਼ਿਮਰ ਦਾ super duper hit article, super duper hit combination, boutique piece ਜੀ। ਦੋ ਪੀਸ ਆ ਗਏ ਫਿਰ ਦੁਬਾਰਾ, ਇਹ ਫੋਰਥ ਵਾਰੀ ਰੀਸਟਾਕ ਕਰਿਆ ਮੈਂਨੇ ਡਿਜ਼ਾਈਨ। ਸੂਟ ਬੜਾ ਪਿਆਰਾ ਆ ਰਿਹਾ, ਘੇਰਾ ਸਾਰਾ ਹੈਂਡਵਰਕ, ਬਸ ਇੱਕ ਜਾਨ ਪਾਣੀ ਰਹਿ ਗਈ, ਜੇ ਜਾਨ ਪਾ ਦਿੰਦਾ ਕਾਰੀਗਰ ਇਹਦੇ ਵਿੱਚ ਤਾਂ ਉੱਡ ਜਾਣਾ ਸੀ ਇਹਨਾਂ ਨੇ। ਪ੍ਰੋਪਰ ਹੈਵੀ ਬਾਜੂ ਤੇ ਕੰਮ, ਪਿਓਰ ਕਰੇਪ ਦੀ ਬਾਟਮ, ਚੈੱਕ ਕਰੋ ਕੰਟਰਾਸਟ, ਜ਼ਬਰਦਸਤ ਕੰਬੀਨੇਸ਼ਨ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਕਲਰ ਕੰਬੀਨੇਸ਼ਨ ਹੈ ਨਾ, ਡੀਸੈਂਟ ਆ, ਬਹੁਤ ਸੋਹਣਾ ਲੱਗਦਾ। ਆ ਦੇਖੋ, ਸਾਰਾ ਪੱਲਾ ਪ੍ਰੋਪਰ ਹੈਵੀ ਕਰਿਆ ਹੋਇਆ ਦੁਪੱਟੇ ਦਾ। ਸੋ ਪੀਸ ਦੋ ਆ ਗਏ ਜੀ ਆਪਣੇ ਕੋਲ ਹੁਣ, ਬੁਕਿੰਗ ਔਨ ਹੈ, ਜਲਦੀ ਜਲਦੀ ਕਰਾਓ। 10,200 ਰੁਪਏ।